ਵੇਖ ਮਰਦਾਨਿਆ ਰੰਗ ਕਰਤਾਰ ਦੇ, ਵੇਖ ਮਰਦਾਨਿਆ ਰੰਗ ਕਰਤਾਰ ਦੇ, ਰੰਗ ਕਰਤਾਰ ਦੇ, ਰੰਗ ਕਰਤਾਰ ਦੇ, ਰੰਗ ਕਰਤਾਰ ਦੇ, ਰੰਗ ਕਰਤਾਰ ਦੇ। ਵੇਖ ਮਰਦਾਨਿਆ ਰੰਗ ਕਰਤਾਰ ਦੇ, ਵੇਖ ਮਰਦਾਨਿਆ ਰੰਗ ਕਰਤਾਰ ਦੇ। ਭਾਈ ਮਰਦਾਨਾ ਜੀ ਦਾ ਅੱਜ ਅਕਾਲ ਚਲਾਣਾ 13 ਮੱਘਰ ਸੰਮਤ 556, ਰਾਏ ਭੋਏ ਦੀ ਤਲਵੰਡੀ। ਭਾਈ ਮਰਦਾਨਾ ਜੀ 10 ਸਾਲ। ਭਾਈ ਮਰਦਾਨਾ ਜੀ 59 ਦਾ ਜਨਮ ਸੀ, 1459 ਦਾ। ਧੰਨ ਗੁਰੂ ਨਾਨਕ ਸਾਹਿਬ ਦਾ 1469 ਦਾ ਸੀ, ਇਹਨਾਂ ਦਾ 1459 ਦਾ ਸੀ। ਵੇਖ ਮਰਦਾਨਿਆ ਰੰਗ ਕਰਤਾਰ ਦੇ, ਰੰਗ ਕਰਤਾਰ ਦੇ, ਰੰਗ ਕਰਤਾਰ ਦੇ, ਰੰਗ ਕਰਤਾਰ ਦੇ, ਰੰਗ ਕਰਤਾਰ ਦੇ। ਵੇਖ ਮਰਦਾਨਿਆ ਰੰਗ ਕਰਤਾਰ ਦੇ, ਵੇਖ ਮਰਦਾਨਿਆ ਰੰਗ ਕਰਤਾਰ ਦੇ। ਵਾਹਿਗੁਰੂ ਜੀ ਕਾ ਖਾਲਸਾ।